ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੈਦ ਵਿਕਰਮਜੀਤ ਸਿੰਘ, ਫੱਤਾ ਮਾਲੋਕਾ, ਤਹਿਸੀਲ ਸਰਦੂਲਗੜ੍ਹ, ਡਿਸਟ੍ਰਿਕਟ ਮਾਨਸਾ, ਪੰਜਾਬ। ਅਸੀਂ ਜੋ ਮਤਲਬ ਕਿ ਸੰਨਿਆਸੀ ਦਵਾਈ ਤਿਆਰ ਕੀਤੀ ਹੋਈ ਹੈ, 0 ਤੋਂ ਲੈ ਕੇ 3 ਨੰਬਰ ਤੱਕ ਦੇ ਚਸ਼ਮੇ ਉਤਾਰੇ ਜਾਂਦੇ ਨੇ। ਹਜ਼ਾਰਾਂ ਬੱਚਿਆਂ ਦੇ ਚਸ਼ਮੇ ਲਹਿ ਚੁੱਕੇ ਨੇ। ਕੋਈ ਵੀ ਮੇਰਾ ਵੀਰ ਭਰਾ ਅੱਖਾਂ ਦੀ ਨਿਗਾਹ ਤੋਂ ਪਰੇਸ਼ਾਨ ਹੈ, ਨੇੜੇ ਜਾਂ ਦੂਰ ਦੀ ਨਿਗਾਹ ਖਰਾਬ ਹੈ ਜਾਂ ਅੱਖਾਂ ਦੇ ਵਿੱਚ ਕੁੱਕਰੇ ਨੇ, ਤੁਰੰਤ ਲਾਭ ਮਿਲਦਾ ਹੈ। ਦਵਾਈ ਪਾਉਣ ਸਾਰ ਅੱਖਾਂ ਦੇ ਰੜਕ ਤੇ ਜਿਹੜੀ ਆਮ ਖਾਰਸ਼ ਹੁੰਦੀ ਹੈ, ਦਵਾਈ ਪਾਉਣ ਸਾਰ ਹਟ ਜਾਂਦੀ ਹੈ ਔਰ ਨਿਗਾਹ 101% ਗਰੰਟੀ ਸ਼ੁਦਾ ਬਿਨਾਂ ਆਪਰੇਸ਼ਨ ਨਿਗਾਹ ਬਣਦੀ ਹੈ। ਇਸ ਦਵਾਈ ਨੂੰ 3 ਮਹੀਨਿਆਂ ਦੇ ਬੱਚੇ ਤੋਂ ਲੈ ਕੇ ਤੇ ਆਪਰੇਸ਼ਨ ਵਾਲੀ ਅੱਖਾਂ 'ਚ ਵੀ ਪੈ ਸਕਦੀ ਹੈ ਤੇ ਬੱਚਿਆਂ ਦੀਆਂ ਅੱਖਾਂ 'ਚ ਵੀ ਪੈ ਸਕਦੀ ਹੈ। ਦਾਸ ਧੰਨਵਾਦ ਕਰਦਾ ਹੈ ਭਾਈ ਕਮਲੇਸ਼ ਸਿੰਘ ਜੀ, ਜੋ ਲੰਬੇ ਸਮੇਂ ਤੋਂ ਵਰਤ ਰਹੇ ਸੀ। ਇਹਨਾਂ ਨੂੰ ਬਹੁਤ ਵੱਡਾ ਫਰਕ ਪਿਆ। ਇਹ ਮੂੰਹੋਂ ਬੋਲਦੀ ਤਸਵੀਰ ਹੈ, ਇਹ ਦੱਸ ਦੇਣਗੇ।
ਦੋਨੇ ਜੀਆਂ ਦੇ।
ਹਾਂਜੀ।
ਹਾਂਜੀ, ਅਸੀਂ ਪਾ ਰਹੇ ਹਾਂ ਜੀ, ਦੋਨੇ ਜੀ ਪਾ ਰਹੇ ਹਾਂ। ਬਹੁਤ ਵਧੀਆ ਦਵਾਈ ਹੈ, ਵਧੀਆ ਉਹ ਹੈ।
ਦਵਾਈ ਕਿਹੜੀ ਹੈ ਜੀ?
ਦਵਾਈ ਵਧੀਆ, ਬਿੱਕਰ ਸਿੰਘ ਵੈਦ ਤੋਂ ਲੈ ਕੇ ਗਏ ਸੀਗੇ।
ਹਾਂਜੀ।
ਹੋਰ ਵੀ ਲੈ ਕੇ ਗਏ, ਸਾਡੇ ਗੁਆਂਢੀ ਵੀ ਲੈ ਕੇ ਗਏ, ਉਹਨਾਂ ਦੇ ਵੀ ਚੱਲਦੀ ਹੈ ਜੀ।
ਇਹ ਇਹ ਦੋਨੋਂ ਦਵਾਈਆਂ ਪਾਉਣੇ ਜੀ?
ਨਾ, ਦੋਨੇ, ਹਾਂ ਜੀ, ਦੋਨੇ ਪਾ ਲੈਂਦੇ, ਇੱਕ ਇੱਕ ਵੀ ਪਾ ਲਿਆ, ਦੋਨੇ ਹੀ ਪਾ ਰਹੇ ਹੁਣ ਪਹਿਲਾਂ।
ਇੱਕ ਇੱਕ ਨੰਬਰ ਤੇ ਦੋ ਨੰਬਰ।
ਅੱਛਾ, ਤੁਹਾਡੀ ਨਿਗਾਹ ਘੱਟ ਸੀ ਜਾਂ ਕੀ?
ਹਾਂ, ਨਿਗਾਹ ਘੱਟ ਸੀ। ਮੈਂ ਸੀਗਾ, ਰਾਜਾ ਵੀ ਸੀ, ਅਪ੍ਰੇਸ਼ਨ ਕਰਾਉਣ ਜਾਂਦੇ ਸੀ, ਮੈਂ ਤਾਂ ਪਾਉਣ ਲੱਗ ਗਿਆ, ਉਹਦੇ ਮੋਤੀਆ ਸੀ, ਉਹਦੇ ਨਾਲ ਅਪ੍ਰੇਸ਼ਨ ਕਰਾਉਣਾ ਪਿਆ, ਮੇਰੇ ਸੈੱਟ ਹੈ।
ਠੀਕ ਹੈ ਜੀ।
ਭੋਲਾ ਸਿੰਘ।
ਹੁਣ ਤੁਹਾਨੂੰ ਇਹ ਦਵਾਈ ਕਿਵੇਂ ਦੀ ਲੱਗੀ?
ਜਮਾ ਠੀਕ ਹੈ ਦਵਾਈ, ਬਹੁਤ ਵਧੀਆ ਦਵਾਈ, ਵਧੀਆ ਲਾਭ ਹੈ।
ਅਤੇ ਅੱਗੇ ਕੀ ਸੁਨੇਹਾ ਦੇਣਾ ਚਾਹੋਗੇ?
ਵਧੀਆ। ਅੱਗੇ ਇਹੀ ਕਹਿੰਦੇ ਪਾ ਕੇ ਦੇਖੋ, ਗਾਰੰਟੀ ਸੁਧਾ ਭਾਈ, ਕੋਈ ਉਹ ਨਹੀਂ ਗਾ, ਇੰਨਾ ਵਧੀਆ ਉਹ ਹੈਗਾ।
ਵਾਹਿਗੁਰੂ ਜੀ ਕਾ
ਠੀਕ ਹੈ ਜੀ,
ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।